ਹਾਂਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਪਹੁੰਚੇ ਹੋਏ ਆ ਪਿੰਡ ਬੱਗਿਆਣਾ। ਬੱਗਿਆਣੇ ਪਿੰਡ ਨੂੰ ਜ਼ਿਲ੍ਹਾ ਮਿੱਤਰੋ ਫਰੀਦਕੋਟ ਲੱਗਦਾ ਤੇ ਨੇੜੇ ਪਿੰਡ ਕੋਟ ਸੁਖੀਆ, ਬਿਲਕੁਲ ਨਜ਼ਦੀਕ ਹੀ ਆ। ਮੰਨ ਲਓ ਪੰਜ ਸੱਤ ਕਿਲੋਮੀਟਰ ਹੋਣਾ ਕਿ ਦੋ ਕਿਲੋਮੀਟਰ, ਦੋ ਕਿਲੋਮੀਟਰ ਤੇ ਜਿਹੜਾ ਪਿੰਡ ਕੋਟ ਸੁਖੀਆ, ਜਿਉਣ ਵਾਲਾ ਵੀ ਇਸ ਪਿੰਡ ਦਾ ਗਵਾਂਢੀ ਪਿੰਡ ਆ।
ਦੋ ਕਿਲੋਮੀਟਰ।
ਘਰੇਲੂ ਪਰਿਵਾਰ ਦੇ ਕੋਲੋਂ ਵੀਡੀਓ ਬਣਾਉਣ ਲੱਗੇ ਆ ਸੱਜਣੋ ਤਿੰਨ ਜਾਨਵਰਾਂ ਦੀ। ਤਿੰਨੇ ਜਾਨਵਰ ਮੱਝਾਂ ਰਹਿਣਗੀਆਂ, ਕੁਝ ਇੱਕ ਤੋਕੜ ਗੱਭਣਾਂ ਵਿੱਚੋਂ, ਇੱਕ ਦੇ ਟੀਕਾ ਭਰਾਇਆ ਤੇ ਇੱਕ ਉੱਚੇ ਬੱਚੇ ਦੇ ਵਿੱਚ ਆ। ਸਾਰੀ ਜਾਣਕਾਰੀ ਬਾਈ ਤੋਂ ਲੈ ਕੇ ਦਿੰਨੇ ਆ, ਕਿਹਦੇ ਥੱਲੇ ਕਿੰਨਾ ਦੁੱਧ ਆ। ਆਜੋ ਮਿਲਦੇ ਆ ਵੀਰ ਨੂੰ, ਕਰਦੇ ਆ ਸਾਰੀ ਗੱਲਬਾਤ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਵੀਰੇ ਘਰ ਪਰਿਵਾਰ ਠੀਕ ਹੈ ਜੀ?
ਵਧੀਆ ਵਧੀਆ ਬਾਈ।
ਤੇ ਇੱਕ ਵਾਰੀ ਆਪਣਾ ਨਾਂ ਦੱਸ ਦਈਏ ਬਾਈ।
ਮਨਜਿੰਦਰ ਸਿੰਘ ਬਾਈ।
ਮਨਜਿੰਦਰ ਸਿੰਘ। ਐਡਰੈਸ ਸਾਰਾ ਆਪਣਾ ਕਲੀਅਰ ਕਰ ਦਿਓ ਆਪਣਾ ਵੀਰੇ।
ਬਾਈ ਬੱਗਿਆਂ ਦਾ ਪਿੰਡ ਆ ਆਪਣਾ, ਕੋਟਸੂਗੀ ਦੇ ਤੇ ਸਰਸਰੀ ਦੇ ਨਾਲ ਰਹਿ ਜਾਂਦਾ।
ਠੀਕ ਹੈ ਜੀ। ਤੇ ਮੰਨ ਲਓ ਆਪਣੇ ਘਰੇ ਆਉਣ ਦਾ ਐਡਰੈਸ, ਰਸਤਾ ਜਿਹੜਾ ਆਪਣਾ ਵੀਰੇ।
ਔਲਖਾਂ ਰਾਹ ਤੇ ਬਾਈ ਪਹਿਲੀ ਪਈ ਟ੍ਰਾਂਸਫਾਰਮਰ ਕੋਲ ਮਿਲਦੀ ਆ।
ਠੀਕ ਹੈ ਵੀਰੇ। ਤੇ ਅੱਜ ਆਪਣੇ ਕੋਲੇ ਤਿੰਨ ਜਾਨਵਰ ਆ ਹਨਾ ਵੀਰੇ।
ਹਾਂਜੀ ਬਾਈ।
ਪਹਿਲੇ ਨੰਬਰ ਤੇ ਜਿਹੜੀ ਮੈਂਹ ਆ ਵੀਰੇ, ਤੋਕੜ ਗੱਭਣਾ ਬਾਈ?
ਹਾਂ ਵੀ ਤੋਕੜ ਗੱਭਣਾ।
ਠੀਕ ਹੈ ਜੀ। ਕਿੰਨੇ ਟਾਈਮ ਦੀ ਗੱਭਣਾ ਵੀਰੇ ਇਹ?
ਇਹ ਬਈ ਦੋਵਾਂ ਮਹੀਨੇ ਚੈੱਕ ਪਾਸ ਆ।
ਦੋ ਮਹੀਨਿਆਂ ਦੀ ਚੈੱਕ ਪਾਸ ਤੁਸੀਂ ਚੈੱਕ ਕਰਵਾਈ ਹੋਈ ਹੈ ਹਨਾ, ਅਗਲਾ ਇੱਥੋਂ ਕਰਵਾ ਕੇ ਲੈ ਕੇ ਜਾਵੇ।
ਹਾਂਜੀ ਬਾਈ, ਅਗਲਾ ਹਾਂਜੀ ਬਾਈ।
ਇਹ ਕਿੱਦੇ ਚੈੱਕ ਕਰਵਾਈ ਤੁਸੀਂ ਦੱਸੀ ਜਾਂਦੇ?
ਇਹ ਬਈ ਆਪਾਂ ਕੱਲ੍ਹ ਹੀ ਕਰਾਈ ਆ।
ਠੀਕ ਹੈ ਵੀਰੇ, ਕੱਲ ਚੈੱਕ ਕਰਵਾਈ ਆ। ਦੁੱਧ ਇਸ ਟਾਈਮ ਜਿਹੜਾ ਮਿਣਨ ਵਾਲਾ ਕਿੰਨਾ ਹੋਊਗਾ ਵੀਰੇ?
ਇਹ ਬਈ ਸੱਤ ਕਿਲੋ ਦੁੱਧ ਆ।
ਠੀਕ ਹੈ ਵੀਰੇ, ਦੁੱਧ ਜਿਹੜਾ ਸੱਜਣੋ ਇਹਦੇ ਥੱਲੇ ਸੱਤ ਕਿਲੋ ਹੈਗਾ। ਥਣ ਲੇਵੇ ਦੀ ਬਣਤਰ ਬਹੁਤ ਸੋਹਣੀ ਆ। ਸਾਈਡ ਰੱਖਦੀ ਹੈ ਕਿ ਵੈਸੇ ਹੀ ਹੈ ਵੀਰੇ?
ਨਹੀਂ, ਵੈਸੇ ਹੀ ਆ ਬਾਈ।
ਓਕੇ ਵੀਰੇ, ਠੀਕ ਹੈ ਜੀ। ਕਈ ਵਾਰੀ ਬੈਠਣ ਉੱਠਣ ਨਾ ਹੋ ਜਾਂਦਾ ਵਾ ਸੱਜਣੋ।
ਹਾਂਜੀ ਹਾਂਜੀ।
ਤੁਸੀਂ ਬਾਕੀ ਜਿਹੜੇ ਵੀਰ ਨੇ ਲੈਣੀ ਆ ਇੱਥੇ ਆ ਕੇ ਜਾਂਚ ਪਰਖ ਤੁਸੀਂ ਆਪ ਕਰ ਲੈਣੀ ਆ। ਤੇ ਕੀ ਮੁੱਲ ਰਹੂਗਾ ਵੀਰੇ ਇਹਦਾ?
ਇਹ ਬਈ ਬਹੱਤਰ ਹਜ਼ਾਰ ਰੁਪਈਆ
ਬਹੱਤਰ ਹਜ਼ਾਰ ਦੇ ਵਿੱਚੋਂ ਮਾਣ ਤਾਣ ਖੁੱਲਾ ਕਰ ਦਿਆਂਗੇ।
ਹੋ ਜਾਊਗਾ ਬਾਈ। ਹਾਂਜੀ ਬਾਈ।
ਕਿੰਨੇ ਦੀ ਛੱਡ ਦਿਆਂਗੇ? ਲਾਸਟ ਬਾਅਦ ਦੇਣ ਲੈਣ ਵਾਲੀ ਗੱਲ ਦੱਸ ਦਈਏ।
ਛੱਡ ਦਾਂਗੇ ਬਾਈ ਦੋ ਹਜ਼ਾਰ ਰੁਪਈਆ ਉਹਦਾ।
ਸੱਤਰ ਹਜ਼ਾਰ ਦੀ ਮੈਂ ਕਹਿ ਦਿਆਂਗਾ ਅਠਾਹਠ ਹਜ਼ਾਰ ਦੀ ਜਾਣ ਦੀਏ।
ਹਾਂਜੀ ਬਾਈ। ਕ- ਕਹਿ ਦੇ ਬਾਈ। ਕੋਈ ਨਾ ਕਰ ਦਾਂਗੇ ਬਾਈ।
ਠੀਕ ਹੈ ਵੀਰੇ। ਲਓ ਵੀ ਸੱਜਣੋ, ਅਠਾਹਠ ਹਜ਼ਾਰ ਰੁਪਏ ਦੀ ਜਿਹੜਾ ਸੌਦਾ ਆਪਾਂ ਤੈਅ ਕਰਤਾ ਵਾ। ਜਿਹੜੇ ਵੀਰ ਨੂੰ ਚੰਗੀ ਲੱਗਦੀ ਆ ਤੁਸੀਂ ਇੱਥੇ ਨਿਰਖ ਪਰਖ ਕਰਨੀ ਆ, ਚੈੱਕ ਤੁਸੀਂ ਕਰਵਾ ਕੇ ਲੈ ਕੇ ਜਾਣੀ ਆ, ਦੁੱਧ ਇੱਥੋਂ ਤੋਲ ਕੇ ਲੈ ਕੇ ਜਾਣਾ। ਖੋਲ ਕੇ ਤੋਰ ਦਈਏ ਵੀਰੇ ਇੱਕ ਵਾਰੀ?
ਤੋਰ ਦੇਣੇ।
ਤੋਰ ਦਿਓ। ਤੇ ਕਿੰਨਵੇਂ ਸੂਏ ਵਾਸਤੇ ਗੱਭਣਾ ਵੀਰੇ ਇਹ?
ਇਹ ਬਾਈ ਤੀਜੇ ਵਾਸਤੇ ਗੱਭਣਾ।
ਦੂਜਾ ਸੂਆ ਸੂਈ, ਤੀਜੇ ਵਾਸਤੇ ਗੱਭਣਾ।
ਹਾਂਜੀ ਬਾਈ।
ਬੱਚਾ ਹੈ ਨਹੀਂ ਹਨਾ ਵੀਰੇ?
ਹੈ ਨਹੀਂ ਬਾਈ ਬੱਚਾ।
ਤੇ ਲਓ ਵੀ ਸੱਜਣੋ, ਬਹੁਤ ਸੋਹਣੀ ਸਾਫ ਸੁਥਰੀ ਮੈਂਹ ਆ। ਸਿੰਗਾ ਸੁੰਗਾ ਦੀ ਤੁਸੀਂ ਦੇਖ ਸਕਦੇ ਆ, ਬਣਤਰ ਬਹੁਤ ਸੋਹਣੀ ਆ, ਥਣ ਬਹੁਤ ਚੰਗਾ ਲੱਗਾ, ਲੇਵੇ ਦੀ ਸਾਫ ਬਹੁਤ। ਜਿਹੜੇ ਵੀਰ ਨੇ ਵੀ ਲੈਣੀ ਆ ਦੁੱਧ ਆਪਦਾ ਤੁਸੀਂ ਤੋਲ ਕੇ ਲੈ ਜਾਣਾ। ਦੋ ਨੰਬਰ ਤੇ ਜਿਹੜੀ ਝੋਟੀ ਆ ਵੀਰੇ, ਇਹਦਾ ਕੀ ਡਿਟੇਲ ਆ ਸਾਰਾ ਹੀ ਦੱਸ ਦਿਓ। ਦੱਸਿਓ ਵੀਰੇ ਡਿਟੇਲ।
ਇਹ ਬਾਈ ਢਾਈਆਂ ਕੁ ਮਹੀਨੇ ਦਾ ਸੂਈ ਹੈਗਾ।
ਢਾਈ ਮਹੀਨੇ ਹੋ ਗਏ ਇਹਨੂੰ ਸੂਈ ਨੂੰ, ਮਗਰ ਇਹਦੇ ਕੱਟਾ ਹਨਾ ਵੀਰੇ?
ਹਾਂ, ਢਾਈ ਤਿੰਨ ਮਹੀਨੇ। ਹਾਂਜੀ ਬਾਈ।
ਲਓ ਵੀ ਸੱਜਣੋ, ਆ ਇਹਦੇ ਮਗਰ ਕੱਟਾ ਵਾ। ਢਾਈਆਂ ਦੀ ਲਾ ਲਿਓ, ਤਿੰਨਾਂ ਦੀ ਲਾ ਲਿਓ, ਉਹ ਤੁਹਾਡੀ ਆ ਹਨਾ ਵੀਰੇ?
ਹਾਂਜੀ ਬਾਈ।
ਤੇ ਦੁੱਧ ਇਸ ਟਾਈਮ ਜਿਹੜਾ ਮਿਣਨ ਵਾਲਾ ਕਿੰਨਾ ਹੋਊਗਾ ਬਈ?
ਇਹ ਵੀ ਦਸ ਕਿਲੋ ਚੋਣ ਵਾਲਾ ਹੈਗਾ।
ਦਸ ਕਿਲੋ ਦੁੱਧ ਆਪਾਂ ਚਲਾ ਦਿਆਂਗੇ।
ਹਾਂਜੀ ਬਾਈ।
ਲੇਵੇ ਦੀ ਬੜੀ ਸਾਫ ਸੁਥਰੀ ਆ, ਵੇਖਿਓ ਤੁਸੀਂ ਸੱਜਣੋ, ਨੀਲੀ ਰਾਵੀ ਨਸਲ ਦੇ ਵਿੱਚ ਪੈਂਦੀ ਆ।
ਤੇ ਥਣ ਬਹੁਤ ਚੰਗਾ ਲੱਗਾ, ਸਿੰਗਾਂ ਦੀ ਬਹੁਤ ਸੋਹਣੀ ਆ। ਬਾਕੀ ਮਾਰਕਿੰਗ ਜਿਹੜੀ ਕਵਰ ਕਰਦੀ, ਅੱਖਾਂ 'ਚ ਨਿਸ਼ਾਨ ਹੈ ਨਹੀਂ ਹਨਾ ਵੀਰੇ?
ਹੈ ਨਹੀਂ ਬਈ।
ਅੱਖਾਂ ਦੇ ਵਿੱਚ ਜਿਹੜੀ ਮਾਰਕਿੰਗ ਆ ਉਹ ਸੱਜਣੋਂ ਘੱਟ ਆ। ਨੀਲੀ ਰਾਵੀ ਵਾਲੇ ਵੈਸੇ ਨਿਸ਼ਾਨ ਜਿਹੜੇ ਪੂਰੇ ਕਰਦੀ ਆ। ਤੇ ਇਹਦਾ ਕੀ ਰੇਟ ਰਹੂਗਾ ਵੀਰੇ?
ਇਹਦਾ ਵੀ ਪਚਾਸੀ ਹਜ਼ਾਰ ਰੁਪਿਆ।
ਇਹਦਾ ਪਚਾਸੀ ਹਜ਼ਾਰ ਦੇ ਵਿੱਚੋਂ ਮਾਨਤਾਨ ਖੁੱਲਾ ਹੋ ਜਾਊਗਾ ਵੀਰੇ?
ਕਰ ਦਾਂਗੇ ਬਈ। ਹਾਂਜੀ ਵੀਰੇ।
ਠੀਕ ਹੈ ਜੀ। ਤੇ ਇੱਕ ਵਾਰੀ ਤੋਰ ਦਈਏ ਇਹਨੂੰ ਵੀ ਵੀਰੇ?
ਤੋਰ ਦੇਣੇ ਬਈ।
ਤੋਰ ਦਿਓ। ਲਓ ਵੀ ਸੱਜਣੋ, ਦਸ ਕਿਲੋ ਦੁੱਧ ਜਿਹੜਾ ਬਿਲਕੁਲ ਰੈਡੀ ਆ ਮੱਝ ਦੇ ਥੱਲੋਂ, ਤੁਸੀਂ ਚੋ ਕੇ ਲੈ ਜਾ ਸਕਦੇ ਆ। ਨੀਲੀ ਰਾਵੀ ਦੇ ਵਿੱਚ ਪੈਂਦੀ ਆ, ਗ੍ਰੇਡਡ ਮੱਝਾਂ ਦੇ ਵਿੱਚ ਆਉਂਦੀ ਆ ਸੱਜਣੋ। ਦੂਜਾ ਸੂਆ ਝੋਟੀ ਆ। ਅੱਗੇ ਏ ਆਈ ਵਗੈਰਾ ਹੋਈ ਕਿ ਨਹੀਂ ਹੋਈ ਵੀਰੇ?
ਨਹੀਂ ਹੋਈ ਨਹੀਂ ਬਈ ਯਾਰ।
ਠੀਕ ਹੈ ਜੀ। ਤੇ ਹੀਟ ਹੂਟ ਵੀ ਨਹੀਂ ਕੱਢੀ ਹਲੇ?
ਕੱਢੀ ਸੀ ਬਈ, ਭਰਾਇਆ ਨਹੀਂ ਆਪਾਂ ਟੀਕਾ ਯਾਰ।
ਠੀਕ ਹੈ, ਠੀਕ ਹੈ ਵੀਰੇ। ਹੀਟ ਕੱਢੀ ਸੀ ਸੱਜਣੋ, ਤੇ ਵੀਰ ਹੁਣਿਆਂ ਨੇ ਟੀਕਾ ਇਸ ਕਰਕੇ ਨਹੀਂ ਪੂਰਾ ਹੋਇਆ, ਬਾਈ ਕਹਿੰਦੇ ਅਗਲੇ ਨੇ ਕਈ ਵਾਰੀ ਆਪਦੀ ਚੋਇਸ ਦਾ ਟੀਕਾ ਲਵਾਉਣਾ ਹੁੰਦਾ, ਉਹ ਆਪਦੀ ਚੋਇਸ ਹੋ ਜੂਗੀ। ਤੇ ਇਹਦੇ ਮੰਨ ਲਓ ਵੀਰੇ ਮੁੱਲ ਜੋ ਜਿਹੜਾ ਮੁੱਲ ਕੀਤਾ ਵਾ ਮਾਨਤਨ ਹੋ ਜੂਗਾ?
ਹਾਂਜੀ ਬਈ।
ਓਕੇ ਵੀਰੇ। ਜਿਹੜੀ ਤਿੰਨ ਨੰਬਰ ਤੇ ਮੱਝ ਹੈ ਵੀਰੇ, ਇਹਦੀ ਕੀ ਡਿਟੇਲ ਆ?
ਇਹ ਬਈ ਥੱਲੇ ਸੱਤ ਕਿਲੋ ਦੁੱਧ ਹੈਗਾ।
ਸੱਤ ਕਿਲੋ ਦੁੱਧ ਬਿਲਕੁਲ ਰੈਡੀ ਆ ਵੀਰੇ।
ਹਾਂਜੀ ਬਈ।
ਠੀਕ ਹੈ ਜੀ। ਤੇ ਮਗਰ ਇਹਦੇ ਬੱਚਾ ਕੱਟਾ ਆ ਗਿਆ ਹਨਾ ਵੀਰੇ?
ਕੱਟਾ ਬਈ।
ਗੱਬਣ ਵੀਰੇ ਇਹ?
ਇਹ ਬਈ ਇੱਕ ਤਰੀਕ ਦਾ ਟੀਕਾ ਭਰਾਇਆ ਵਾ।
ਇੱਕ ਤਰੀਕ ਦਾ ਟੀਕਾ ਭਰਾਇਆ, ਅੱਜ ਮੈਨੂੰ ਲੱਗਦਾ ਪੱਚੀ ਤਰੀਕ ਹੋ ਗਈ ਹੈ ਨਾ?
ਹਾਂਜੀ ਬਈ, ਪੱਚੀ ਦਿਨ ਹੋ ਗਏ।
ਪੱਚੀ ਦਿਨ ਹੋ ਗਏ ਆ ਜਿਹੜੇ ਇਹ ਆਈ ਹੋਈ ਨੂੰ।
ਹਾਂਜੀ ਬਈ।
ਤੇ ਇਹਦਾ ਕੀ ਮੁੱਲ ਰਹੂਗਾ ਵੀਰੇ?
ਇਹਦਾ ਬਈ ਹੈਗਾ ਪੈਂਹਠ ਹਜ਼ਾਰ ਰੁਪਿਆ।
ਪੈਂਹਠ ਹਜ਼ਾਰ ਦੇ ਵਿੱਚੋਂ ਮਾਨਤਨ ਵੀਰੇ ਖੁੱਲਾ ਹੋ ਜਾਊਗਾ ਬਈ?
ਹੋ ਜੂਗਾ ਬਈ। ਹਾਂਜੀ ਬਈ।
ਠੀਕ ਹੈ ਵੀਰੇ। ਮਾੜੀ ਜਿਹੀ ਤੋੜ ਕੇ ਦਿਖਾ ਦਿਓ, ਕੱਢ ਦਿਓ ਬਾਹਰ ਨੂੰ। ਕਿੰਨਵੇਂ ਸੂਏ ਹੋਊਗੀ ਵੀਰੇ ਯਾਰ ਇਹ?
ਇਹ ਬਈ ਚੌਥੇ ਕੁ ਸੂਗੀ ਯਾਰ।
ਲਓ ਵੀ ਸੱਜਣੋ, ਸੂਆ ਉਹ ਤੁਸੀਂ ਮੰਨਣਾ ਤੀਜਾ ਮੰਨ ਲਓ, ਚੌਥਾ ਮੰਨ ਲਓ, ਪੰਜਵਾਂ ਮੰਨ ਲਓ, ਉਹ ਵੀਰ ਉਹਨਾਂ ਨੇ ਦੱਸਤਾ ਵੀ ਚੌਥੇ ਸੂਏ ਜਿੱਥੋਂ ਬਾਈ ਨੇ ਖਰੀਦੀ ਆ ਉਹਨਾਂ ਨੇ ਦੱਸਿਆ ਵਾ। ਲੇਵੇ ਦੀ ਸਾਫ ਸੁਥਰੀ ਆ, ਥਣ ਚੰਗਾ ਲੱਗਾ ਵਾ, ਬਾਕੀ ਥੋੜੀ ਜਿਹੀ ਫਿੱਕੀ ਹੈਗੀ ਹਨਾ।
ਹਾਂਜੀ ਬਈ।
ਬੱਚਾ ਜਿਹੜਾ ਇਹਦੇ ਮਗਰ ਹੈਗਾ ਆ ਸੱਜਣੋ, ਦੁੱਧ ਜਿਹੜਾ ਬਿਲਕੁਲ ਸੱਤ ਕਿਲੋ ਤੁਸੀਂ ਚੋ ਕੇ ਲਿਜਾ ਸਕਦੇ ਆ।
ਹਾਂਜੀ।
ਚਵਾਈ ਚੁਈ ਲਓ ਸਾਫ ਆ ਵੀਰੇ ਸਾਰੇ?
ਇੱਕ ਨੰਬਰ ਆ ਬਈ, ਠੰਡੀ ਸੀ ਇੰਨੀ ਕਾ
ਤਿੰਨੇ ਮੱਝਾਂ ਤਿੰਨੇ ਮੱਝਾਂ ਚਵਾਈ ਦੀਆਂ ਸਾਫ ਆ ਵੀਰੇ?
ਜਮਾਂ ਬਈ ਇੱਕ ਨੰਬਰ।
ਠੀਕ ਹੈ ਜੀ। ਤੇ ਇੱਕ ਵਾਰੀ ਆਪਣਾ ਨੰਬਰ ਦੱਸ ਦਿਓ ਵੀਰੇ, ਨੰਬਰ ਬੋਲ ਦਿਓ।
ਇਕਿਆਸੀ ਇਕਿਆਸੀ ਚਾਰ ਅਠਾਹਠ ਬਈ ਪਚਾਸੀ ਨੌ ਬਿਆਸੀ।
ਹਾਂਜੀ, ਇੱਕ ਵਾਰੀ ਹੋਰ ਬੋਲ ਦਿਓ ਵੀਰੇ।
ਇਕਿਆਸੀ ਚਾਰ ਅਠਾਹਠ ਪਚਾਸੀ ਨੌ ਬਿਆਸੀ।
ਠੀਕ ਹੈ ਜੀ, ਠੀਕ ਹੈ ਵੀਰੇ। ਲਓ ਵੀ ਸੱਜਣੋ, ਬੱਗਿਆਣੇ ਪਿੰਡ ਦੇ ਵਿੱਚੋਂ ਵੀਡੀਓ ਦਿਖਾਈ ਆ ਤਿੰਨ ਜਾਨਵਰਾਂ ਦੀ, ਸਾਰੀ ਡਿਟੇਲ ਲੈ ਕੇ ਦਿੱਤੀ ਆ, ਕਿੰਨਾ ਦੁੱਧ ਆ ਉਹ ਤੁਸੀਂ ਜਾਂਚ ਪਰਖ ਆਪਦੀ ਕਰਕੇ ਲੈ ਕੇ ਜਾਇਓ। ਜਿਹੜੇ ਵੀਰ ਨੂੰ ਜਿਹੜਾ ਜਾਨਵਰ ਚੰਗਾ ਲੱਗਦਾ ਵਾ, ਬਾਈ ਦਾ ਨੰਬਰ ਸਕਰੀਨ ਤੇ ਲੱਗਾ ਹੋਇਆ, ਤੁਸੀਂ ਗੱਲ ਕਰਨੀ ਆ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।